Tchau. Tô... ਵੱਡੀ ਖਬਰ سامنے ਆਈ ਹੈ ਦੀਵਾਲੀ ਦੀ ਰਾਤ ਨੂੰ ਫਾਇਰਿੰਗ ਹੋਈ ਹੈ ਕਾਂਗਰਸ ਆਗੂ ਦੋਤੇ ਸੋ ਤਸਵੀਰਾਂ ਤੁਹਾਡੇ ਨਾਲ ਸੀਸੀਟੀਵੀ ਕੈਮਰੇ ਦੀਆਂ ਸਾਂਝੀਆਂ ਕਰਾਂਗੇ ਜਿੱਥੇ ਦੋ ਹਮਲਾਵਰ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਜਿਨ੍ਹਾਂ ਵੱਲੋਂ ਜੋ ਕਾਂਗਰਸ ਆਗੂ ਨੇ ਉਸ ਦੇ ਉੱਤੇ ਤਾਬੜ ਤੋੜ ਫਾਇਰਿੰਗ ਕੀਤੀ ਹੈ ਹਾਲਮਕੀ ਗਨੀਮਤੀ ਰਹੀ ਹੈ ਕਿ ਇਸ ਹਮਲੇ ਦੇ ਵਿੱਚ ਕਾਂਗਰਸ ਆਗੂ ਭੁਪਿੰਦਰ ਸਿੰਘ ਨૈયਰ ਦੀ ਜਾਨ ਬਚ ਗਈ ਹੈ ਪਰ ਜਿਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ صاف نظر ਆ ਰਿਹਾ ਹੈ ਕਿ ਬੇਖੌਫ ਹੋ ਕੇ ਹਮਲਾਵਰ ਆਉਂਦੇ ਨੇ ਔਰ ਆਪਣੇ मंसूਬੇ ਉੱਤੇ ਕਾਮਯਾਬ ਹੋਣ ਦੇ ਲਈ ਲਗਾਤਾਰ ਭੁਪਿੰਦਰ ਸਿੰਘ ਨૈયਰ ਦੇ ਉੱਤੇ ਫਾਇਰਿੰਗ ਕਰਦੇ ਨੇ ਸੋ ਤਸਵੀਰਾਂ ਸੀਸੀਟੀਵੀ ਕੈਮਰੇ ਦੀ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ ਇਹ ਤਸਵੀਰ ਉਸ ਵੇਲੇ ਦੀ ਹੈ ਜਦੋਂ ਦੋ ਹਮਲਾਵਰ ਬਾਈਕ ਦੇ ਉੱਤੇ ਆਉਂਦੇ ਨੇ ਆਪਣਾ ਮੂੰਹ ਟੱਕਿਆ ਹੋਇਆ ਹੈ ਤਾਂ ਕਿ ਉਹਨਾਂ ਦੀ ਪਛਾਣ ਨਾ ਹੋ ਸਕੇ ਔਰ ਉਸ ਤੋਂ ਬਾਅਦ ਆਪਸ ਵਿੱਚ ਕੋਈ ਗੱਲਬਾਤ ਕਰਦੇ ਵੀ ਨਜ਼ਰ ਆ ਰਹੇ ਨੇ ਮੌਕਾ ਵੇਖ ਰਹੇ ਨੇ ਕਿ ਕਿਸ ਵੇਲੇ ਮੌਕਾ ਮਿਲੇ ਔਰ ਉਹ ਫਾਇਰਿੰਗ ਕਰਨ ਇਸੀ ਦੌਰਾਨ ਜੋ ਭਪਿੰਦਰ ਸਿੰਘ ਨੇ ਉਹਨਾਂ ਉਹਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਜੋ ਕਿ ਆਪਣੀ ਦੁਕਾਨ ਦੇ ਵਿੱਚ ਬੈਠੇ ਹੋਏ ਸੀ ਔਰ ਜਿਵੇਂ ਹੀ ਫਾਇਰਿੰਗ ਹੁੰਦੀ ਹੈ ਔਰ ਭਪਿੰਦਰ ਸਿੰਘ ਆਪਣੀ ਜਾਨ ਨੂੰ ਬਚਾ ਕੇ ਦੁਕਾਨ ਤੋਂ ਬਾਹਰ ਨੱਠਦੇ ਨਜ਼ਰ ਆ ਰਹੇ ਨੇ ਫਿਲਹਾਲ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਾਂਗਰਸ ਪਾਰਟੀ ਬਲਾਕ ਚੋਲਾ ਸਾਹਿਬ ਦੇ ਪ੍ਰਧਾਨ ਭਪਿੰਦਰ ਸਿੰਘ ਨਈਰ ਦੇ ਉੱਤੇ ਵੱਡਾ ਹਮਲਾ ਹੋਇਆ ਹੈ ਦੀਵਾਲੀ ਵਾਲੇ ਦਿਨ ਵੱਡੀ ਵਾਰਦਾਤ ਤਰਨਤਾਰਨ ਸ਼ਹਿਰ ਦੇ ਵਿੱਚ ਵਾਪਰੀ ਇਹ ਸੋ ਭੁਪਿੰਦਰ ਸਿੰਘ ਨૈયਰ ਦੇ ਕੈਨ ਮੁਤਾਬਕ ਉਹਨਾਂ ਨੂੰ ਪਹਿਲਾਂ ਵੀ ਗੈਂਗਸਟਰਾਂ ਵੱਲੋਂ ਕਈ ਵਾਰ ਧਮਕੀਆਂ ਦਿੱਤੀਆਂ ਗਿਆ ਨੇ ਜਾਨੋ ਮਾਰਨ ਦੀ ਹਰ ਵਾਰ ਪੁਲਿਸ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਗਈ ਆ ਉਹਨਾਂ ਵੱਲੋਂ ਕਿ ਉਹਨਾਂ ਦੀ ਜਾਨ ਦੀ ਰੱਖਿਆ ਕੀਤੀ ਜਾਵੇ ਪਰ ਭੁਪਿੰਦਰ ਸਿੰਘ ਨૈયਰ ਦੇ ਇਲਜ਼ਾਮ ਨੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਪਹਿਲਾਂ ਵੀ ਨਹੀਂ ਕੀਤੀ ਗਈ ਔਰ ਜਿਸ ਦਾ ਖਮਿਆਜ਼ਾ ਹੁਣ ਉਹਨਾਂ ਨੂੰ ਅੱਜ ਜਿਸ ਤਰ੍ਹਾਂ ਨਾਲ ਹਮਲਾ ਹੋਇਆ ਉਸ ਤੋਂ ਕਹਿੰਦੇ ਨੇ ਕਿ ਉਹ ਖਮਿਆਜ਼ਾ ਭੁਗਤਣਾ ਪਿਆ ਹੈ ਫਿਲਹਾਲ ਜਾਨ ਬਚ ਗਈ ਹੈ ਪਰ ਲੇ ਵੀ ਖਤਰਾ ਟਲਿਆ ਨਹੀਂ ਹੈ ਅਜਿਹਾ ਹੀ ਭੁਪਿੰਦਰ ਸਿੰਘ ਨૈયਰ ਦਾ ਕਹਿਣਾ ਹੈ ਕਿਉਂਕਿ ਲਗਾਤਾਰ ਉਹਨਾਂ ਦੇ ਉੱਤੇ ਅਜਿਹੇ ਹਮਲੇ ਹੋ ਚੁੱਕੇ ਨੇ ਫਿਲਹਾਲ ਦੱਸਦੇ ਨੇ ਆ ਕਿ 10:30 ਵਜੇ ਦਾ ਸਮਾਂ ਸਵੇਰ ਦਾ ਦੱਸਿਆ ਜਾ ਰਿਹਾ ਹੈ ਭੁਪਿੰਦਰ ਸਿੰਘ ਨૈયਰ ਦੇ ਮੁਤਾਬਕ ਉਹਨਾਂ ਦਾ ਬੇਟਾ ਆਇਆ ਸੀ ਦੀਵਾਲੀ ਸੀ ਔਰ ਉਹਨਾਂ ਦਾ ਬੇਟਾ ਉਹਨਾਂ ਨੂੰ ਮਿਲ ਕੇ ਮੰਦਰ ਗਿਆ ਸੀਗਾ ਕਿ ਮੰਦਰ ਮੱਥਾ ਟੇਕਣ ਜਾਂਦਾ ਹੈ ਔਰ ਇਸੇ ਦੌਰਾਨ ਪਿੱਛੋਂ ਜਿਹੜੇ ਨੇ ਇਹ ਦੋ ਹਮਲਾਵਰ ਆਂਦੇ ਨੇ ਔਰ ਉਸ ਤੋਂ ਬਾਅਦ ਭੁਪਿੰਦਰ ਸਿੰਘ ਨૈયਰ ਜੋ ਆਪਣੀ ਦੁਕਾਨ ਦੇ ਵਿੱਚ ਬੈਠੇ ਸੀ ਉਹਨਾਂ ਦੇ ਉੱਤੇ ਆਮੋ ਸਾਹਮਣੇ ਸੀਗੇ ਜਦੋਂ ਇਹ ਫਾਇਰਿੰਗ ਕਰਦੇ ਨੇ ਪਰ ਗਣੀਮਤ ਰਹੀ ਹੈ ਕਿ ਇਸ ਹਮਲੇ ਦੇ ਵਿੱਚ ਜੋ ਭੁਪਿੰਦਰ ਸਿੰਘ ਨૈયਰ ਉਹਨਾਂ ਦੀ ਜਾਨ ਬਚ ਗਈ ਹੈ ਫਿਲਹਾਲ ਦੱਸਦੇ ਨੇ ਆ ਕਿ ਭੁਪਿੰਦਰ ਸਿੰਘ ਨૈયਰ ਜਿਹੜੇ ਨੇ ਉਹ ਕਹਿ ਸਕਦੇ ਨੇ ਕਿ ਕਾਂਗਰਸ ਪਾਰਟੀ ਦੇ ਬਲੌਕ ਚੋਲਾ ਸਾਹਿਬ ਦੇ ਪ੍ਰਧਾਨ ਨੇ ਔਰ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ ਲਗਾਤਾਰ ਕਈ ਫਾਇਰ ਕੀਤੇ ਨੇ ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਭੁਪਿੰਦਰ ਸਿੰਘ ਨਈਅਰ ਨੇ ਉਹਨਾਂ ਤੇ ਪਹਿਲਾਂ ਵੀ ਕਈ ਵਾਰ ਹਮਲੇ ਹੋ ਚੁੱਕੇ ਨੇ ਔਰ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਇੱਕ ਵਾਰ ਤੁਹਾਨੂੰ ਦੱਸ ਦਿੰਨੇ ਆ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇਹ ਦੋ ਹਮਲਾਵਰ ਆਂਦੇ ਨੇ ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇਹ ਦੋ ਨੌਜਵਾਨ ਹਾਂ ਕਿਉਂਕਿ ਕਈ ਵਾਰ ਪੁਲਿਸ ਦਾ ਧਿਆਨ ਹੋਰ ਪਾਸੇ ਭਟਕਾਉਣ ਲਈ ਵੀ ਅਜੇ ਹਮਲਾਵਰ ਆਪਣੇ ਆਪ ਨੂੰ ਡਰੈਸ ਅਪ ਕਰਦੇ ਨੇ ਤਾਂ ਕਿ ਪੁਲਿਸ ਦਾ ਧਿਆਨ ਜਿਹੜਾ ਹੈ ਉਹ ਹੋਰ ਪਾਸੇ ਜਾਵੇ ਪਰ ਅਸਲ ਸਚਾਈ ਕੀ ਹੈ ਇਸ ਬਾਰੇ ਜਾਣਕਾਰੀ ਪੁਲਿਸ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੀ ਸਾਹਮਣੇ ਆਏਗੀ ਲੇਕਿਨ ਸ਼ੁਰੂਆਤੀ ਜਾਂਚ ਦੇ ਵਿੱਚ ਸੀਸੀਟੀਵੀ ਕੈਮਰੇ ਜੋ ਦਿਖਾਈ ਦੇ ਰਹੇ ਨੇ ਉਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇਹ ਦੋ ਹਮਲਾਵਰ ਆਉਂਦੇ ਨੇ ਮੋਟਰਸਾਈਕਲ ਉੱਤੇ ਆਉਂਦੇ ਨੇ ਆਪਸ ਦੇ ਵਿੱਚ ਗੱਲਬਾਤ ਕਰਦੇ ਵੀ ਨਜ਼ਰ ਆਏ ਨੇ ਜਦੋਂ ਹਮਲਾ ਕਰਨ ਤੋਂ ਪਹਿਲਾਂ ਦੀ ਗੱਲ ਹੈ ਔਰ ਉਸ ਤੋਂ ਬਾਅਦ ਮੌਕਾ ਦੇਖਦੇ ਨੇ ਕਿ ਜੋ ਭੁਪਿੰਦਰ ਸਿੰਘ ਨਈਅਰ ਹੈ ਕਾਂਗਰਸ ਆਗੂ ਉਹ ਆਪਣੀ ਦੁਕਾਨ ਤੇ ਇਕੱਲਾ ਬੈਠਾ ਹੋ ਔਰ ਬਿਲਕੁਲ ਸਾਹਮਣੇ ਤੋਂ ਉਲ ਸੇ ਉਤੇ ਫਾਇਰ ਕਰਦੇ ਨੇ ਹਾਲਾਂਕਿ ਚੰਗੀ ਗੱਲ ਰਹੀ ਹੈ ਕਿ ਜੋ ਨૈયਰ ਹੈ ਭੁਪਿੰਦਰ ਸਿੰਘ ਨૈયਰ ਉਹ ਆਪਣੀ ਜਾਨ ਬਚਾ ਕੇ ਭੱਜਦੇ ਨੇ ਦੁਕਾਨ ਦੇ ਅੰਦਰੋਂ ਕੋਈ ਵੀ ਅਨਸੁਖਾਵੀ ਘਟਨਾ ਵਾਪਰ ਸਕਦੀ ਸੀ ਜਿਸ ਤਰ੍ਹਾਂ ਦੇ ਨਾਲ ਇਹ ਹਮਲਾ ਹੋਇਆ ਹੈ ਫਿਲਹਾਲ ਇਹ ਹਮਲਾਵਰ ਕੌਣ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀ ਤਸਵੀਰਾਂ ਤਾਂ ਕੈਦ ਹੋ ਚੁੱਕਿਆ ਨੇ ਪਰ ਹੁਣ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ ਚਲੀ ਆਉਂਦੀ ਹੈ ਇਹ ਵੇਖਣਾ ਹੋਵੇਗਾ ਪਰ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਸਾਨੂੰ ਜਿਹੜੀਆਂ ਡਰੋਨ ਵਾਲੀ ਤਸਵੀਰਾਂ ਨੇ ਤਰੰਤਨ ਸ਼ਹਿਰ ਦੇ ਵਿੱਚ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿਸ ਦੇ ਵਿੱਚ ਲਗਾਤਾਰ ਕਈ ਫਾਇਰ ਕਈ ਲੋਕਾਂ ਦੇ ਉੱਤੇ ਹੋਏ ਨੇ ਚਾਹੇ ਉਹ ਫਰੋਤੀ ਦਾ ਮਾਮਲਾ ਹੋਵੇ ਜਾਂ ਫਿਰ ਕਿਸੇ ਨਾਲ ਰੰਜਿਸ਼ ਹੋਵੇ ਔਰ ਉੱਥੇ ਹੀ ਹੁਣ ਕੱਲ ਦੀਵਾਲੀ ਵਾਲੇ ਦਿਨ ਵੀ 10:30 ਵਜੇ ਦਾ ਸਵੇਰ ਦਾ ਸਮਾਂ ਦੱਸਿਆ ਜਾ ਰਿਹਾ ਹੈ ਜਦੋਂ ਇਹ ਨਿਹੰਗ ਸਿੰਘ ਦੇ ਬਾਣੇ ਵਿੱਚ ਦੋ ਹਮਲਾਵਰ ਆਉਂਦੇ ਨੇ ਔਰ ਉਸ ਤੋਂ ਬਾਅਦ ਹਮਲਾ ਕਰਨ ਤੋਂ ਪਹਿਲਾਂ ਆਪਸ ਵਿੱਚ ਗੱਲਬਾਤ ਕਰਦੇ ਨੇ ਉਸ ਤੋਂ ਬਾਅਦ ਮੌਕਾ ਦੇਖਦੇ ਹੀ ਭੁਪਿੰਦਰ ਸਿੰਘ ਨਈਅਰ ਦੇ ਉੱਤੇ ਤਾਬਰ ਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ ਗਨਿਮਤ ਰਹੀ ਹੈ ਕੀ ਜੋ ਭੁਪਿੰਦਰ ਸਿੰਘ ਨੇ ਆਪਣੀ ਸੂਝ-ਬੂਝ ਕੰਮ ਲਿਆਂਦੀ ਔਰ ਉਥੋਂ ਮੌਕੇ ਤੋਂ ਫਰਾਰ ਹੋ ਗਏ ਆਪਣੀ ਜਾਨ ਬਚਾ ਲਈ ਪਰ ਜਿਸ ਤਰ੍ਹਾਂ ਦੇ ਨਾਲ ਇਹ ਹਮਲਾ ਹੋਇਆ ਹੈ ਪੂਰੀ ਤੌਰ ਤੇ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਮਾਰਨ ਦੀ ਨੀਅਤ ਦੇ ਨਾਲ ਹੀ ਇਹ ਹਮਲਾਵਰ ਆਏ ਸੀ ਔਰ ਚੰਗੀ ਗੱਲ ਰਹੀ ਹੈ ਕਿ ਜੋ ਭੁਪਿੰਦਰ ਸਿੰਘ ਨਹੀਂ ਹੈ ਉਹਨਾਂ ਦੀ ਜਾਨ ਬਚ ਗਈ ਹੈ ਫਿਲਹਾਲ ਨਕਾਬਪੋਸ਼ ਇਹ ਦੋਵੇਂ ਹਮਲਾਵਰ ਨੇ ਕੌਣ ਨੇ ਇਹਨਾਂ ਦੀ ਕੀ ਰੰਜਿਸ਼ ਹੈ ਇਹਨਾਂ ਦੀ ਕੀ ਮਨਸੂਬਾ ਸੀਗਾ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਪਰ ਜਿਸ ਤਰ੍ਹਾਂ ਦੇ ਨਾਲ ਇਹ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਇਹ ਬੇहद ਡਰਨ ਵਾਲੀ ਤਸਵੀਰਾਂ ਨੇ ਕਿਉਂਕਿ ਦਿਨ ਦਿਹਾੜੇ ਇਹ ਵੱਡੀ ਵਾਰਦਾਤ ਵਾਪੜਦੀ ਹੈ ਸਮਾਂ ਵੀ ਸਵੇਰ ਦਾ ਸੀਗਾ 10:30 ਵਜੇ ਦਾ ਦੀਵਾਲੀ ਵਾਲਾ ਦਿਨ ਸੀ ਲੋਕ ਲੋਕ ਵੀ ਜੜੇ ਸੀਗੇ ਉਹ ਆਖਰੀ ਦਾਰੀ ਕਰਨ ਦੇ ਲਈ ਸਵੇਰ ਤੋਂ ਆਪਣੇ ਘਰਾਂ ਤੋਂ ਬਾਹਰ ਮਾਰਕੀਟ ਦੇ ਵਿੱਚ ਨਿਕਲ ਰਹੇ ਸੀ ਤਸਵੀਰ ਤੁਸੀਂ ਵੀ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਲੋਕ ਜਿਹੜੇ ਨੇ ਆ ਜਾ ਰਹੇ ਨੇ ਕਾਫੀ ਲੋਕਾਂ ਦੀ ਆਵਾਜ਼ਾਈ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਪਰ ਜਿਸ ਤਰ੍ਹਾਂ ਦੇ ਨਾਲ ਇਹ ਹਮਲਾਵਰ ਨੇ ਹਮਲਾਵਰਾਂ ਵੱਲੋਂ ਆਪਸ ਦੇ ਵਿੱਚ ਗੱਲਬਾਤ ਕਰਨ ਤੋਂ ਬਾਅਦ ਇਹ ਹਮਲਾ ਕੀਤਾ ਗਿਆ ਹੈ ਇਹ ਕਾਫੀ ਹੈਰਾਨੀ ਜਨਕ ਹੈ ਔਰ ਜਿਹੜਾ ਦਿਲ ਨੂੰ ਧਲਾ ਦੇਣ ਵਾਲੀ ਹੈ ਕਿਉਂਕਿ ਤਸਵੀਰਾਂ ਵੀ ਤੁਹਾਨੂੰ ਸੀਸੀਟੀਵੀ ਕੈਮਰੇ ਦੋ ਦਿਖਾ ਰਹੇ ਹਨ ਜਿਸ ਦੇ ਵਿੱਚ ਇਕ ਤਸਵੀਰ ਦੇ ਵਿੱਚ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਵਿੱਚ ਇਹ ਹਮਲਾਵਰ ਕੈਦ ਹੋਏ ਨੇ ਔਰ ਦੂਸਰੀ ਤਸਵੀਰ ਦੇ ਵਿੱਚ ਉਸ ਵੇਲੇ ਦੀ ਹੈ ਜਦੋਂ ਇਹ ਹਮਲਾਵਰ ਭੁਪਿੰਦਰ ਸਿੰਘ ਨૈયਰ ਦੇ ਉੱਤੇ ਫਾਇਰਿੰਗ ਕਰਦੇ ਨੇ ਔਰ ਇਸੇ ਦੌਰਾਨ ਜਦ ਭੁਪਿੰਦਰ ਸਿੰਘ ਨੇ ਉਹ ਆਪਣੀ ਦੁਕਾਨ ਛੱਡ ਕੇ ਉੱਥੋਂ ਨੱਠ ਜਾਂਦੇ ਨੇ ਆਪਣੀ ਜਾਨ ਬਚਾਉਂਦੇ ਨੇ ਔਰ ਜਾਨ ਉਹਨਾਂ ਦੀ ਬਚਦੀ ਹੈ ਔਰ ਇਹ ਹਮਲਾਵਰ ਦੋਵੇਂ ਉੱਥੋਂ ਫਰਾਰ ਹੋ ਜਾਂਦੇ ਨੇ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਤਾਂ ਕਰ ਰਹੀ ਹੈ ਪਰ ਇਸ ਹਮਲੇ ਦੇ ਵਿੱਚ ਕੌਣ-ਕੌਣ ਸ਼ਾਮਲ ਨੇ ਕੀ ਮਨਤੂਬਾਈ ਕਿਉਂ ਅ ਪਿੰਦਰ ਸਿੰਘ ਨૈયਰ ਨੂੰ ਮਾਰਨਾ ਚਾਹੁੰਦੇ ਨੇ ਤਮਾਮ ਜਿਹੜੀਆਂ ਗੱਲਾਂ ਨੇ ਜਾਂਚ ਦਾ ਵਿਸ਼ਾ ਨੇ ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਵੀ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਪਰ ਜੋ ਭੁਪਿੰਦਰ ਸਿੰਘ ਨૈયਰ ਨੇ ਉਹਨਾਂ ਦੇ ਕਹਿਣ ਮੁਤਾਬਕ ਪਹਿਲਾਂ ਵੀ ਗੈਂਗਸਟਰ ਵੱਲੋਂ ਕਈ ਵਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਚੁੱਕੀਆਂ ਨੇ ਬਹੁਤ ਵਾਰੀ ਉਹਨਾਂ ਤੇ ਹਮਲਾ ਵੀ ਹੋਇਆ ਹੈ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਇਹ ਇਨਵੈਸਟੀਗੇਸ਼ਨ ਕਰਨ ਦੇ ਲਈ ਵੀ ਕਿਹਾ ਸੀ ਪਰ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਫਿਲਹਾਲ ਉਹਨਾਂ ਦੇ ਹੱਥ ਜਿਹੜੇ ਨੇ ਉਹ ਖਾਲੀ ਨੇ ਉਹਨਾਂ ਦਾ ਉਹਨਾਂ ਦੇ ਹੱਥ ਵਿੱਚ ਕੋਈ ਵੀ ਅਜਿਹੇ ਗੈਂਗਸਟਰ ਜਿਨ੍ਹਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਨੇ ਜਾਂ ਫਿਰ ਕਹਿ ਸਕਦਿਆਂ ਕਿ ਜਿਹੜੇ ਗੈਂਗਸਟਰ ਹਮਲਾ ਜਿਨ੍ਹਾਂ ਵੱਲੋਂ ਕੀਤਾ ਗਿਆ ਹੈ ਉਹਨਾਂ ਦੇ ਪੁਲਿਸ ਦੇ ਹੱਥ ਜਿਹੜੇ ਨੇ ਖਾਲੀ ਨੇ ਫਿਲਹਾਲ ਇਹ ਦੋ ਗੈਂਗਸਟਰ ਇੱਕ ਵਾਰੀ ਫਿਰ ਤੋਂ ਸਾਹਮਣੇ ਆਏ ਨੇ ਇਹ ਦੋਵੇਂ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਸਨ ਪਰ ਇਹ ਜਿਹੜੇ ਨਿਹੰਗ ਸਿੰਘ ਦੇ ਬਾਣੇ ਵਿੱਚ ਇਹ ਹਮਲਾਵਰ ਕੌਣ ਨੇ ਇਹਨਾਂ ਤੱਕ ਵੀ ਪੁਲਿਸ ਜਿਹੜੀ ਹੈ ਪਹੁੰਚ ਕਰੇਗੀ ਔਰ ਪਹੁੰਚ ਕਰਨ ਤੋਂ ਬਾਅਦ ਪਤਾ ਲਗਾਏਗਾ ਜਾਏਗੀ ਕਿ ਆਖਿਰਕਾਰ ਇਹ ਨੌਜਵਾਨ ਕੌਣ ਸਨ ਫਿਲਹਾਲ ਇੱਕ ਵਾਰੀ ਤੁਹਾਨੂੰ ਅਸੀਂ ਪੂਰੀ ਸੀਸੀਟੀਵੀ ਕੈਮਰੇ ਫੁਟੇਜ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਨੌਜਵਾਨ ਆਉਂਦੇ ਨੇ ਔਰ ਉਹਨਾਂ ਵੱਲੋਂ ਹਮਲਾ ਜਿਹੜਾ ਹੈ ਲਗਾਤਾਰ ਕੀਤਾ ਜਾ ਰਿਹਾ ਹੈ ਪ੍ਰਧਾਨ ਜੀ ਆ ਜਿਹੜੀ ਘਟਨਾ ਵਾਪਰੀ ਹੈ ਕੀ ਗੱਲ ਹੋਈ ਆ ਮੈਂ ਸਿੱਧਾ ਆਪਣੇ ਘਰੋਂ ਆਇਆ ਘਰੋਂ ਆ ਕੇ ਬੈਠੀ ਬੈਠਾ ਤੇ ਬੇਟਾ ਮੇਰਾ ਆ ਬੇਟਾ ਜਿਹੜਾ ਮੱਥਾ ਚੜ ਗਿਆ ਮੱਥਾ ਟੇਕਣ ਇੱਥੇ ਦੋ ਆਏ ਗੱਡੀ ਆਏ ਮੁਕਸਦ ਉਤਰਿਆ ਉਹਨਾਂ ਨੇ ਕਿਹਾ ਪੈਰ ਗੱਡੀ ਵਿੱਚ ਤੇ ਉਹ ਪੈਰ ਮਿਸ ਹੋ ਗਏ ਮੈਂ ਮਜੂਦਾ ਬਾਕਾ ਉਸ ਦਾ ਵਾਹਣੀ ਪ੍ਰਾਪਤੋਲਾ ਥਾਉਦਾ ਇੱਤੇ ਪੁਰਜ਼ ਅੱਦੇ ਪੁਣੀ ਹਡੇਵਰ ਤਾਈ ਨਹੀਂ ਕੋਈ ਪੁਰਜ਼ ਆਈ ਕੋਈ ਮੇ ਪਤਾ ਨਹੀਂ ਐ ਪੁਰਜ਼ ਅਿਚੇ ਟੋਨੇ ਚੁੱਕਿਆ ਜਾਇ ਤੋ ਜਾਣੇ ਕੀ ਹੋਇਆ ਵੀਡੀਓ ਨੇ ਆ ਗਈ ਮੇਰੇ ਲੱਗੇ ਚੜੇ ਗਿਆ ਕੋਈ ਵੀ ਪੁੱਛਨੇ ਸੁਤਾਨ ਸਵਾਈ ਮੇਰੀ ਨਹੀਂ ਕੀਤੀ ਹਾਂ ਮੇਰਾ ਇੱਕ ਜਹਾਨ ਦਾ ਖਤਰਾ ਵਾ ਹਾਂ ਇਹ ਪੁਰਜ਼ ਵੀ ਜਾਨੇ ਥਰੇ ਪਿਆਰ ਕੀ ਹੋਇਆ ਇਹ ਬਈਆ ਪਰ ਇੱਕ ਮਾਇਆ ਦੇਲੇ ਪਿਆਰ ਚ ਇਹ ਤੁਹਾਡਾ ਪਹਿਲਾਂ ਵੀ ਕਿਸੇ ਨੇ ਵਾਇਰਲ ਹੋਇਆ ਚਲਦਾ ਕੋਈ ਹਾ ਤੋ 1.5 ਸਾਲ ਪਹਿਲਾਂ ਮੈਨੂੰ ਤੰਗੀ ਆਈ ਸੀ ਕਾਈ ਸੀ ਪੈ ਖਾਣੀ ਜਦੋਂ ਸਾਡੀ ਬੰਦੇ ਵਿੱਚ ਪਾਈ ਵਿੱਚ ਬੈਗੇ ਬੈਗੇ ਹੁੰਦੇ ਹਨ ਕੋਈ ਗੱਲਬਾਤ ਇਹ ਤੋਂ ਬਾਅਦ ਨੂੰ 1.5 ਵਜੇ ਤੱਕ ਫੋਨ ਕੋਈ ਨਹੀਂ ਆਇਆ ਨਾ ਮੈਨੂੰ ਅੱਧਾ ਕਰਾਇਆ ਨਾ ਮਿਲਵਾਇਆ ਤੇ ਫਸ ਆਣੀ ਕਰ ਫੈੜੇ ਰਹੇ ਫੈੜੇ ਮਿਸ ਹੋ ਗਿਆ ਜੀ ਜੀ ਸਾਹਿਬ ਕਿਰਪਾ ਨਾਲ ਮੈਂ ਪਾ ਗਿਆ ਵਾ ਇਹ ਕਿੰਨੇ ਵਿੱਚ ਘਟਦਾ ਨਹੀਂ ਸੀ 10 ਵਜੇ ਦੇ 50 ਮਿੰਟ ਦੇ ਕਰਾਈ ਤੇ ਕੀ ਕਹਿਣਾ ਜਾਂ ਤੁਸੀਂ ਪੁਰਪ੍ਰਸ਼ਾਸਨ ਨੂੰ ਸਰਕਾਰ ਨੂੰ ਵੇਖੋ ਜੀ ਪੁਰਸ਼ਾਂ ਨੂੰ ਕੋਈ ਆਖੀਏ ਕਈ ਮੇਰੀਆਂ ਅੱਖੇ ਥੱਕ ਗਏ ਵੀ ਯਾਰ ਤੇ ਅੱਖੀ ਦੋ ਨਾ ਦੋ ਕਿ ਮੂੰਹ ਬੰਨ ਕੇ ਨੰਘਦੀ ਆ ਕੋਈ ਨੰਘਦੀ ਆ ਕੋਈ ਪਰਚ ਸफाई ਨਹੀਂ ਕਰਦੀ ਭਈ ਕੋਈ ਅਹੀ ਬੇਰੀਆ ਇੱਕ ਤੋਂ ਪਹਿਲੇ ਐਸਪੀ ਬਦੂਤਾਂ ਕੋਲ ਹੀ ਮਿਲ ਕੇ ਆਈ ਠੀਕ ਹੈ ਬਾਜ਼ਾਰ ਚ ਬੰਦੀ ਦੋ ਤਿੰਨ ਡਾਊਨ ਲੁਕੀਂਗ ਵਾਟੂ ਕਰਕੇ ਜਾਂਦੇ ਆ ਭੁੱਖੇ ਹੋ ਜਾਂਦੇ ਆ ਕੋਈ ਨਹੀਂ ਆਵੇ ਰੋ ਚੌਂਕ ਪੈਂਦਾ ਵਾ ਤੇ ਇੱਕ ਉਹਦੇ ਸਾਡੀ ਕਿਰਪਾ ਨਾਲ ਮੈਂ ਭੜ ਗਿਆ ਵਾ ਉਹਨਾਂ ਨੇ ਕਸ਼ਮੀ ਕੋਈ ਛੱਡੀ ਮਿਲਦੀ ਠੀਕ ਹੈ